ਅਸੀਂ ਨਹੀਂ ਮੰਗਦੇ ਇਹਨਾਂ ਤੋਂ ਗ੍ਰਾਂਟਾਂ, ਸਾਨੂੰ ਨਹੀਂ ਇਹਨਾਂ ਦੀ ਗ੍ਰਾਂਟਾਂ ਦੀ ਲੋੜ। ਜੇ ਹੋਰ ਸਟੇਟ ਦੇ ਵਿੱਚ ਵੀ ਇਹਨਾਂ ਨੂੰ ਲੋੜ ਆ ਤਾਂ ਇੱਧਰੋਂ ਇਕੱਠਾ ਕਰਕੇ ਪੰਜਾਬ ਦੀ ਜਨਤਾ ਭੇਜਣ ਦੇ ਸਮਰੱਥ ਹੈਗੀ ਆ। ਬਸ ਸਾਡਾ ਯਾਰ ਪੰਜਾਬ ਦਾ ਖਹਿੜਾ ਛੱਡ ਦੇਣ, ਅਸੀਂ ਇਹਨਾਂ ਤੋਂ ਅੱਕ ਚੁੱਕੇ ਆ। ਅਸੀਂ ਇਹਨਾਂ ਦੇ ਨਾਲ, ਭਾਰਤ ਦੇ ਨਾਲ ਅਸੀਂ ਰਹਿਣਾ ਹੀ ਨਹੀਂ ਚਾਹੁੰਦੇ ਯਾਰ।
ਇੱਕ ਮਿੰਟ।
ਸਾਨੂੰ ਕੋਈ ਸਰਕਾਰ ਨਹੀਂ ਮਾਰ ਸਕਦੀ, ਨਾ ਸੈਂਟਰ ਦੀ, ਸਾਨੂੰ ਦੂਜੀਆਂ ਕਮਿਊਨਿਟੀਆਂ ਨਹੀਂ ਮਾਰ ਸਕਦੀਆਂ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਾਨੂੰ ਸਾਡੇ ਪੰਜਾਬ ਦੇ ਗਦਾਰਾਂ ਨੇ ਮਾਰਿਆ। ਤਖਤਾਂ ਮਹਾਰਾਜਾ ਰਣਜੀਤ ਸਿੰਘ ਵੇਲੇ ਤਖਤਾਂ ਦੇ ਉੱਤੇ ਬੈਠ ਕੇ ਸੋਨਾ ਦਾਨ, ਸੋਨੇ ਦੀਆਂ ਮੋਹਰਾਂ ਦਾਨ ਕਰਨ ਵਾਲੀ ਕੌਮ ਇਹਨਾਂ ਸਾਡੇ ਗਦਾਰ ਲੀਡਰਾਂ ਨੇ ਇਹ ਕਿੱਥੇ ਲਿਆ ਕੇ ਬਿਠਾ ਦਿੱਤੀ? ਦਰੀਆਂ ਦੇ ਉੱਤੇ ਬਿਠਾ ਦਿੱਤੀ ਇਹਨਾਂ ਕਮੀਨਿਆਂ ਨੇ। ਬੇੜਾ ਬਹਿ ਗਿਆ ਇਹਨਾਂ ਪੰਜਾਬ ਦੇ ਲੀਡਰਾਂ ਦਾ, ਬੇੜਾ ਗਰਕ ਕਰਕੇ ਰੱਖਿਆ ਇਹਨਾਂ ਨੇ ਇਸ ਪੰਜਾਬ ਦੇ ਗਦਾਰਾਂ ਨੇ। ਉਹ ਕੋਈ ਇੱਕ ਵੀ ਨਹੀਂ ਜੰਮਦਾ, ਉਹ ਕੋਈ ਇੱਕ ਵੀ ਹੈ ਨਹੀਂ ਜਿਹੜਾ ਕਹਿੰਦਾ ਮੈਂ ਪੰਜਾਬ ਦੀ ਖਾਤਰ ਖੜ੍ਹਾ। ਬੇੜਾ ਇਹਨਾਂ ਨੇ ਗਰਕ ਕੀਤਾ, ਸਾਡੇ ਪੰਜਾਬ ਦੇ ਗਦਾਰਾਂ ਨੇ, ਸਾਡੇ ਸਿੱਖ ਕੌਮ ਦੇ ਗਦਾਰਾਂ ਨੇ ਸਾਡਾ ਬੇੜਾ ਗਰਕ ਕੀਤਾ। ਇਹ ਜਿਹੜੇ ਜਾ ਕੇ ਉੱਥੇ ਵਿਕਦੇ ਨੇ ਕੁਰਸੀਆਂ ਦੀ ਖਾਤਰ, ਲੀਡਰਾਂ ਦੀ ਖਾਤਰ। ਹੁਣ ਆ ਕੇ ਸਾਰੀਆਂ ਪਾਰਟੀਆਂ ਡਰਾਮਾ ਕਰਦੀਆਂ।
ਬੰਨ੍ਹ ਖੁਰਿਆ, ਇਹ ਬੰਨ੍ਹ ਜਿਹੜਾ ਖੁਰਿਆ, ਇਹ ਇੱਥੋਂ ਦੇ ਵਸਿੰਦਿਆਂ ਨੇ ਆਪਣੇ ਤੌਰ ਤੇ ਬੰਨ੍ਹਿਆ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ, ਜਿੰਨੀ ਵਾਰੀ ਟੁੱਟਿਆ, ਓਨੀ ਵਾਰੀ ਬੰਨ੍ਹਿਆ। ਤੇ ਮੈਂ ਸਮਝਦਾ ਇਹ ਲੋਕਾਂ ਨੂੰ ਤੁਹਾਡੀ ਲੋੜ ਨਹੀਂ। ਤੁਸੀਂ ਜਿਹੜਾ ਪੰਜਾਬ ਨੂੰ ਲੁੱਟ ਰਹੇ ਹੋ, ਤੁਸੀਂ ਭਾਖੜਾ ਬਿਆਸ ਬੋਰਡ ਤੇ ਪੰਜਾਬ ਦਾ ਨੁਮਾਇੰਦਗੀ ਖਤਮ ਕਰਾਤੀ ਯਾਰ। ਤੁਸੀਂ ਚੰਡੀਗੜ੍ਹ ਤੇ ਪ੍ਰਸ਼ਾਸਨਿਕ ਅਧਿਕਾਰ ਦਿੱਲੀ ਦਾ ਕਰਾਤਾ। ਤੁਸੀਂ ਯਾਰੋ, ਤੁਹਾਡੀ ਨਿਗਾਹ ਪੰਜਾਬ ਤੇ ਹੀ ਆ। ਨਹੀਂ ਡੋਲਣਾ ਪੰਜਾਬ ਨੇ।
ਇੱਕ ਹੋਰ ਪੰਜਾਬ ਦੇ ਜਿਹੜੇ
ਨਹੀਂ ਝੁਕਣਾ ਪੰਜਾਬ ਨੇ। ਨਹੀਂ ਰੁਕਣਾ ਪੰਜਾਬ ਨੇ। ਇਹਦੀ ਜਿਹੜੀ ਮੰਜ਼ਲ ਹੈ ਸਰਕਾਰੇ ਖਾਲਸਾ, ਉਹ ਜ਼ਰੂਰ ਬਣੂਗੀ।